ਮਿੱਤਰੋ, ਕਿੱਦਾਂ ਸਾਰੇ? ਤੇ ਅੱਜ ਆਪਣੇ ਵੀਰ ਭਰਾ ਆਏ ਹੋਏ ਨੇ ਲੋਹੜੀ ਮਨਾਉਣ 13 ਦਸੰਬਰ ਦੀ। ਆਹ ਵੇਖੋ ਤੇ ਚੈੱਕ ਕਰੋ, ਵੀਰ ਹੋਣੀ ਚੈੱਕ ਕਰੋ। ਗੁੱਡਾ ਵਿਖਾ ਦਈਏ ਤੁਹਾਨੂੰ। ਆਹ ਵੇ, ਦੇਖ ਹੀ ਗਿਆ ਹੋਣਾ, ਲੋੜ ਨਹੀਂ ਜ਼ੂਮ ਕਰਨ ਦੀ। ਤੇ ਆ ਵੀ ਆਪਣੇ ਵੀਰ ਭਰਾ ਲੋਹੜੀ ਮਨਾਉਣ ਆਏ ਹਨ, ਸਬਸਕ੍ਰਾਈਬਰ ਮੇਰੇ।
ਸਬਸਕ੍ਰਾਈਬਰ। 13 ਦਸੰਬਰ ਦੀ ਲੋਹੜੀ ਮਿੱਤਰੋ।
13 ਦਸੰਬਰ ਦੀ ਲੋਹੜੀ ਆ। ਲੀਟਾ, ਲੀਟਾ। ਮਿੱਤਰੋ ਵੇਖੋ, ਆਹ ਗੱਟੂ ਵਿਖਾ, ਗੱਟੂ। ਮੋਨੋਕਾਈਟ ਕਿਹੜਾ ਵਾ?
ਫਾਈਟਰ।
ਮੋਨੋਕਾਈਟ ਫਾਈਟਰ। ਕਿੰਨੇ ਦਾ?
500।
500 ਦਾ। ਤੰਦ ਕਿੰਨੇ ਆਏ?
ਇੱਕ।
ਇੱਕ ਤੰਦ। ਸਸਤਾ ਵਾ।
ਆ ਸ਼ੁਰੂ ਹੁੰਦੇ ਖਾਲੀ ਹੋ ਆ ਸ਼ੁਰੂ ਹੁੰਦੇ ਖਾਲੀ ਹੋ ਗਿਆ।
ਆਹ ਵੇਖੋ। ਸ਼ੁਰੂ ਹੁੰਦਾ ਖਾਲੂ ਹੋ ਗਿਆ। ਹੈਂ?
ਭਾਰੀ ਥੋੜਾ।
ਐ, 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 ਐ। ਨਾੜ ਯਾਰਾਂ।
ਲਾ 50 ਰੁਪਏ। ਫੈਂਸ ਲੋਕ ਗੁੱਡੀ ਮੰਗਣ ਦਾ, ਫੈਂਸ ਲੋਕ।
ਕੋਈ ਕੁਝ ਵੀ ਨਾ ਕਰਕੇ ਦੇਖੋ।
ਬਲਰ ਮਾਰ ਜਾਂਦਾ ਫੋਨ ਯਾਰ। ਹਾਂਜੀ, ਕਭੀ ਕੁਛ ਨਾ ਕਰਕੇ। ਮੈਂ ਆਪਣੇ ਵਾਲਾ ਨਵਾਂ ਗੱਟੂ ਕਿੱਥੇ ਆ?
ਸ਼ੁਰੂ ਹੁੰਦੇ ਖਾਲੀ ਹੋ ਗਿਆ।
ਆਹ ਦਾ ਸਪੀਕਰ ਹੀ ਆ ਵੇ। ਪਿਛਲੀ ਲੋਹੜੀ ਦਾ ਗੱਟੂ ਸੀ ਮੇਰਾ ਤੇ ਖਾਲੀ ਹੋ ਗਿਆ ਵਾ। ਇੱਕ ਹੀ ਵੱਢੀ, ਉਹ ਵੀ ਜਵਾਕਾਂ ਦੀ ਵੱਢੀ ਆ, ਕਿਉਂਕਿ ਡੋਰਾਂ ਹੀ ਉਨੀ ਕੁ ਉਹਨਾਂ ਕੇ ਤਾਂ ਘਰ ਤੱਕ ਹੀ ਮਸਾਂ ਗਈ। ਤੇ ਮੁੜ ਕੇ ਆਪਣੀ ਵੀ ਉਹਨਾਂ ਨੇ ਵੱਢਤੀ ਭੈਣ ਚੋਦਾਂ ਨੇ। ਆਵੇ ਚੈੱਕ ਕਰੋ ਨਵਾਂ ਗੱਟੂ। ਆਵੇ ਇੱਕ ਆਪਣਾ ਚੋਬਰ ਉਡਾਉਣ ਡਿਆ। ਵੇਖੋ, ਇਹ ਹੌਲੀ ਕਹੋ, ਗੱਟੂ ਗਿਆ ਕੋਠੇ ਤੋਂ ਥੱਲੇ, ਗੱਟੂ ਕੋਠੇ ਤੋਂ ਥੱਲੇ ਚੱਲ ਜਾਣਾ ਈ। ਇਹਨੂੰ ਲਾਹ ਨਹੀਂ ਤੇ ਮਾਮਾ ਕਰ ਲਾ ਸੂਤਰ। ਆ ਵੇ ਇੱਕ ਹੋਰ ਰੱਖੀ ਆ। ਸਾਰੇ ਉਡਾਵਾਂਗੇ, ਨਹੀਂ, ਨਹੀਂ ਗੱਲ। ਹੌਲੀ ਕਰ ਲਾ ਜੋਤ।
ਲਈਏ ਕਾਲਾ ਧਾਗਾ।
ਆਹੋ, ਲਿਆਉਣਾ ਕਾਲਾ ਧਾਗਾ।
ਅੱਧਾ ਅੱਧਾ
ਕਾਲਾ ਧਾਗਾ ਲਿਆਉਣਾ, ਮੁੰਡੇ ਨਜ਼ਰ ਨਾ ਲੱਗੇ।
ਨਹੀਂ, ਨਹੀਂ।
ਨਜ਼ਰ ਨਾ ਲੱਗੇ ਮੁੰਡੇ ਨੂੰ, ਕਾਲਾ ਧਾਗਾ।
ਚਾਹ ਕਰ ਫਲੈਸ਼ ਗਈ ਇਹਨਾਂ ਨੂੰ।
ਹੈਂ? ਉਹ ਰੱਖੀ ਫਲੈਸ਼ ਜਗਾ ਕੇ। ਲਾ ਲਾ ਓਏ ਲਾ ਲਾ। ਧਿਆਨ ਨਾਲ ਡੋਰਾਂ ਨਾਲ। ਛੱਡ ਦੇ ਲਾਡੂ ਪਿੱਛੇ ਤੂੰ ਛੱਡ। ਛੱਡ ਦੇ, ਇਹਨੂੰ ਲਾਹੁਣ ਦੇ। ਨਹੀਂ, ਨਹੀਂ। ਉਹ ਤੇਰੀ। ਨਹਾਉਂਦੇ ਜੋ। ਓਹੋ, ਮੇਰੇ ਵੱਲੋਂ ਵੀ ਵਿਖਾਉਂਦੇ ਆਪਦਾ। ਮੂੰਹ ਹੱਥ ਵੀ ਨਹੀਂ ਧੋਂਦੇ, ਵੇਖ ਲਓ ਜਵਾਕ ਤੇ ਗਾਲਾਂ ਵਰਨੀ ਥੱਲੇ ਡੋਰਾ ਹੀ। ਮੈਂ ਕਿਹੜੀ ਵਿਖਾਈ ਭਰਾਵਾ, ਮੈਨੂੰ ਵੀ ਪਤਾ ਕਿਸੇ ਨੇ ਵੇਖ ਕੇ ਮੇਰੇ ਛੱਡਣੀ ਆ। ਗੁੱਡਾ ਇੰਨਾ ਭਾਰਾ ਕੀਤਾ ਵਾ।
ਕਹਿੰਦਾ ਕਿੱਦਾਂ ਪੈਂਦਾ?
ਜੌਂਟੀ।
ਕਹਿੰਦਾ ਕਿੱਦਾਂ ਪੈਂਦਾ ਏ?
ਆ ਜ਼ੂਮ ਤੇ ਗੁਰੂਆ। ਜੌਂਟੀ ਆਏ ਕਰ ਓਏ। ਬਾਏ ਕਰਦੇ ਆ, ਚੁੱਕੋ ਵੇਖੋ ਆ। ਨਾਲ ਦਾ ਦੀਂਹਦਾ ਵਾ।
ਲਾਗੇ ਵਾਲਾ ਦੀਂਹਦਾ ਤੁਹਾਨੂੰ?
ਇਹਨਾਂ ਦਾ ਵਿਖਾਈਏ ਗੁੱਡਾ ਦੀਂਹਦਾ ਤੇ।
ਲਾਉਣੀ ਜਿਆਦੀ ਲਾਈ ਲੱਗ।
ਰੋਜ਼ ਇੱਕ ਵਾਰੀ ਮੈਨੂੰ ਵੇਖ ਲੈਣ ਦੋ ਕਿੱਥੇ। ਆਵੇ, ਆਵੇ। ਧੁੰਦ 'ਚ ਹੀ ਲੱਗਾ ਪਿਆ ਗੁੱਡਾ ਇਹਨਾਂ ਦਾ ਗੁਰੂਆ। ਆ ਵੇਖੋ ਹੁਣ ਮੈਂ ਕਿਤੇ ਦਿਖਿਆ ਮਾਸਾ ਵੀ। ਬੜਾ ਥਾਂ ਲਾਇਆ ਕਾ ਦੋ ਗਾਂਹ ਉੱਡਣ ਦੇ।
ਓਏ! ਇੱਧਰ ਮਾੜਾ ਵਿਖਾਇਓ। ਵੀਰ ਨੇ 12 ਕੀਤੀਆਂ ਵਾ ਤੇ ਮੈਨੂੰ ਪੁੱਛਣ ਡਿਆ ਕਿ ਕਹਿੰਦਾ ਕਿੱਦਾਂ ਪੈਂਦਾ ਪੰਜਾਬੀ 'ਚ।
ਓਹੋ।
ਪੰਜਾਬੀ 'ਚ।
ਕਹਿੰਦਾ।
ਕਾਹਦਾ ਹੋ ਗਿਆ?
ਹੈਂ, ਆਓ ਵੇਖੋ।
ਕਾਹਦਾ?
ਟਾਪਰ, ਆਏ ਟਾਪਰ 12ਵੀਂ ਦਾ।
ਓਏ ਸੁੱਟਤਾ ਹੀ ਨਾ।
ਕਾਹਦਾ? ਕਾ ਉਹਦੇ ਨਾਲ ਅਚਾਰ ਪਾਉਣ ਲੱਗਾ, ਕੀ ਪਤਾ ਆਚਰ। ਅਰੇ ਕੰਨਾਂ ਚ ਚਰ ਆਚਰ। ਅਚਾਰ ਵੀ ਨਹੀਂ ਪਾਉਣ ਆਇਆ ਮੇਰੇ ਨੂੰ।
ਐਡੀਟਰ ਸਾਹਿਬ।
ਛੱਡਤੀ ਲੀਟੇ ਨੇ ਵੀ। ਹੈਂ? ਆਪਾਂ ਨੂੰ ਪੁੱਛਣ ਦੇ ਆ ਜਵਾਕ ਜੇ। ਫੇਰ ਵਾਲਿਆ ਆਪਾਂ ਵਿਖਾਈਏ ਜੂਮ ਮਾਰ ਕੇ ਆਓ ਗੁੱਡਾ ਫਿਰ ਇਹਨਾਂ ਨਾਲ ਨਿੱਕਿਓ ਨਾਲ ਵਿਖਾਵਾਂ। ਵਿਖਾਵਾਂ ਇਹ ਵਾਲਿਆ? ਇੱਧਰ ਇਹ ਫੇਰ ਕਰ ਗੱਲ।
ਉਹ ਪੇਚੇ ਪੈਣ ਲੱਗੇ ਉਧਰ, ਇਹ
ਇਹ ਲਿਆ
ਉਹ ਨਿੱਕਿਆ ਵੱਢ ਕੋਈ।
ਉਧਰ ਪੇਚੇ ਪੈਣ ਲੱਗੇ ਨਲੀ ਦੇ ਨਾਲ।
ਲੈ ਕਿੱਥੇ ਚਲ ਗਿਆ?
ਨਲੀ ਕਿੱਥੇ ਆ?
ਉਹ ਜਿਹੜੇ
ਨਲੀ ਦਾ
ਆਹੋ ਮੰਮੀ ਨਲੀ
ਆ ਹੀ ਰਲਾ ਅੱਗੇ ਹੀ।
ਉਹ ਪੈ ਗਈ, ਪੇਚੇ ਪੈ ਗਈ।
ਕਿਤੇ ਨਿੱਕੇ ਨਾ ਦੇ।
ਉਹ ਵੇ ਉਹਦੇ ਨਾਲ ਪੈ ਗਈ ਮੰਮੀ ਨਾਲ।
ਹਲੇ ਥੋੜਾ ਪਏ।
ਗੁੱਡਾ ਦਿਖਣ ਨਹੀਂ ਦਿਆ ਕਿਉਂਕਿ ਮਾਂ ਨੂੰ ਮਹਾਂ ਦਿਖਣ ਦਿਆ।
ਆਜਾ ਪਿਆ ਨਹੀਂ ਪਿੱਛੋਂ ਦੀ ਕਰ ਕਰ ਕੇ ਮਾਰਨੀ ਆ ਸਾਰੀ।
ਆਈ ਆਈ ਆਈ। ਇਹ ਰਲਾ ਦੇਖ ਗਏ ਇੱਧਰ ਇਹ।
ਹਾਂ ਯਾਰ, ਹੈਕਰ।
ਮਮਾ ਆਈਫੋਨ ਦਾ ਝੂਮ ਆ, ਆਈਫੋਨ ਦਾ ਵਾ।
ਗੁਰੂਆ ਮਾਂ ਹੀ ਲੱਭਾ ਓਏ।
ਉਹ ਨਲੀ ਨਾਲ ਉੱਡਣ ਨਲੀ ਨਾਲ।
ਆ ਇੰਨਾ ਵੀਰਾਂ ਨਾਲ ਦਾ ਜੋ ਵਿਖਾਈਏ ਹੋਰ ਨਹੀਂ ਤੇ ਆਪਣੇ ਆ ਵੇ ਮੁੰਡਾ ਅੱਧੇ ਉਹਦਾ ਇੱਥੋਂ ਵਿਖਾਉਂਦੇ ਆ, ਉਹ ਦੂਜੀ ਮੁੰਡੇ ਨਾਲ ਜਿਹਦੇ ਨਾਲ ਪੇਚਾ ਪੈ ਜਾਂਦੇ ਆ।
ਨਲੀ ਉਹਦਾ ਨਾਂ ਨਲੀ, ਨਲੀ ਉਹਦਾ ਨਾਂ ਨਲੀ।
ਆ ਵੇ
ਨਲੀ ਓਏ।
ਏਦਾਂ ਗੁੱਡੀ ਵਧਾਇਆ ਕਰੋ।
ਇਹਦੀ ਗੁੱਡੀ ਕਿਹੜੀ ਚਿੱਟੇ ਰੰਗ ਦੀ ਹੋਣੀ, ਦਿਖਣ ਨਹੀਂ ਦਈ ਸਾਨੂੰ।
ਉਹ ਜਮੈਣ ਲਿਆਂਦੀ ਤੇ ਲਿਆ ਦਿੰਨਾ ਗਾਇਆ ਤਾਂ ਹੈਗਾ ਉਧਰ। ਤੂੰ ਕਹਿ ਦੇਣਾ ਪਾਪਾ ਮੈਂ ਜਾਣਾ, ਮੈਨੂੰ ਦੇ ਦੇ ਪੈਸੇ।
ਮੈਂ ਤੇ ਕਿਹਾ ਸੀ ਮੰਮੀ ਤੇਰੀ ਨੂੰ।
ਤੇ ਮੰਮੀ ਨੂੰ ਕੀ ਪੈਸੇ ਦੇ ਪਾਪੇ ਤੇ ਲੈਣੇ ਤੂੰ। ਉਹ ਕੁੜੀ ਆ ਉਧਰ ਤਰ੍ਹਾਂ ਕਰਦਾ ਵੇਖੀ ਕੋਈ ਨਹੀਂ
ਹੁਣ ਮੈਨੂੰ ਕੀ ਪਤਾ ਕਿੰਨੇ ਦੇਣੇ ਪੈਸੇ।
ਕੋਈ ਨਹੀਂ, ਮੈਂ ਵੀ ਨਹੀਂ।
ਆਵੇ ਆਵੇ
ਕੋਨੀ ਕੋਈ ਕੋਨੀ ਤੇ ਕੋਨੀ ਗੋਲੀ ਚੱਲੂਗੀ ਇਹਦੇ
ਮੂਮੀ ਵੇ ਤੇ ਥੱਲੇ ਹੀ ਆ, ਦੀਂਦੀ ਤੇ ਨਹੀਂ ਆ।
ਚਲੋ ਸਰਾਣੀ ਚਲੀ ਗਈ।
ਕੀ ਲੈ ਗਣੀ? ਉਹ 2 ਮਹੀਨੇ ਹੋ ਗਏ ਤੇ ਬੂੜੇ ਤੱਕ ਨਹੀਂ ਆਏ।
ਨਹੀਂ ਆਏ।
ਆਵੇ ਕੁੱਟਣ ਦੀ ਲਾਡੂ ਬਦਾ ਪੇਚਾ ਵਿਖਾਉਣਾ ਬੰਦਿਆਂ ਨੂੰ।
ਚਲੋ ਚੱਲੀਏ, 10 ਹੋਣੇ ਆ। ਫੜ ਪੈਸੇ, ਫੜ ਪੈਸੇ, ਚੱਲ।
ਚੱਲ ਗਏ।
ਹੁਣ ਕੀ ਫਾਇਦਾ ਮਾਮਾ, ਜਾਂਦੇ ਫਿਰ ਆ ਪਿੱਛੇ ਕਵੇ ਮਾਰ ਤੋਂ ਸੈਲਫ ਸੁਲਫ ਮੋਟਰਸਾਈਕਲ ਦੀ ਪੇਚੇ ਵਿਖਾਉਣਾ ਦਰਸ਼ਕਾਂ ਨੂੰ।
ਅੱਧੇ ਘੰਟੇ ਚ ਆ ਜਾਣਾ ਆਪਾਂ। ਭਰਾ ਬੇਇੱਜ਼ਤੀ ਨਾ ਕਰਾ ਦੀ ਨਿੱਕਿਆ।
ਮੈਂ ਤੇਰੇ
ਓਏ ਉਹ ਦੁਸ਼ਮਣ ਡਾਉਂਦਿਆ ਸਾਡਾ
ਜ਼ੂਮ ਚੈੱਕ ਕਰ ਗੁਰਾ ਕਿੱਡੀ ਸਫਾਈ ਵਾਲਾ।
ਹੈ। ਉਹ ਰਾਜੂ ਕੌਲ ਦਾ ਮੁੰਡਾ
ਪੇਚਾ ਪੈ ਗਿਆ ਓਏ।
ਤੇਰੀ ਕਿੱਥੇ ਜੋਤ?
ਹੈ। ਵੀਡੀਓ ਬਣੀ ਤੇਰੀ ਹੁਣ,
ਵੀਡੀਓ ਪਾਈ ਕਿ ਨਹੀਂ ਤੂੰ?
ਮੇਰੀ ਵੀ ਵੀਡੀਓ ਬਣੀ ਹੁਣ ਤੇਰੀ।
ਮੇਰੇ ਮੁੰਡੇ ਦੀ ਵੀਡੀਓ ਕਿੰਨੇ ਪਾਈ ਸੀ?
ਉਹਨੂੰ ਫੇਰ ਦੇ ਕਾਕਾ ਗਾਂ ਦਬਾ ਤੇ ਲੈ ਮੋਟਰ।
ਉਧਰ ਪੇਚਾ ਪੇਚਾ ਵਿਖਾਓ ਓਏ ਪੇਚਾ।
ਨਿੱਕੇ ਕੀ ਡੋਰਾ ਉੱਥੇ
ਉਹ ਪਈ ਉਹ ਸਾਡੀ
ਆਡੀ।
ਮੈਂ ਆਹ ਕਿਹੜਾ?
ਇਹ ਤੁਹਾਡੀ
ਓਏ ਇੰਨੀ ਕੁ ਵਧਾਈ ਤੇ ਵੀ ਖਿੱਚ ਮਾਰਨ ਦਾ ਵੀਰ।
ਵਧਾ ਤੇ ਲਾ, ਪਰ ਸਿੱਧੀ ਖਿੱਚ ਮਾਰਤੀ।
ਇੰਨਾ ਕਰਨਾ ਮੈਂ ਕਮਾਲ ਕਰਕੇ।
ਮਾਰਨੀ ਖੱਚ ਕੱਚਾ ਭਰਾਵਾ, ਕੱਚਾ ਵਾ ਜਿਹੜਾ ਨਾ ਕੱਚਾ ਵਾ।
ਬਾਕੀ ਹੁਣ ਮੈਂ ਡਰਨਾ। ਤਾੜੀਆਂ ਮਾਰੋ, ਤਾੜੀਆਂ ਮਾਰੋ।
ਪੋਰਾ ਪੋਰਾ ਹਾਂ ਚੱਲ ਚੁੱਪ ਰਾ।
ਚੋਬਰ ਲੱਗਾ ਉਧਰ। ਥਾਪੀ ਦੇ ਦੇ ਕਰੀ ਥਾਪੀ।
ਡੋਰਾ ਗੱਟੂ ਲੈ ਜਾਓ।
ਘੰਟਾ ਲੱਗਣਾ ਹੁਣ।
ਕੋਈ ਨੀ, ਡਾ ਤੂੰ ਆਰਾਮ ਨਾਲ ਬਹਿ ਕੇ ਡਾ।
ਆਪਦਾ ਮੂੰਹ ਵਿਖਾਣਾ, ਕੀ ਕਰਨੇ ਆ ਤੂੰ?
ਇੱਕ ਹੋਰ ਜਵਾਨੋ, ਇੱਕ ਹੋਰ। ਅੱਜ ਗੁੱਡਾ ਬੜਾ ਵਰਨ ਡਿਆ ਏ।
ਅੱਜ ਬਹੁਤ ਗੁੱਡਾ ਵਰਨ ਡਿਆ।
ਇੱਕ ਆ ਉੱਡ ਪਿਆ ਵਾ। ਆ ਤੇਰੇ।
ਅਸੀਂ ਡਾ ਤੇ ਬਹੁਤ ਗੁੱਡਾ ਉੱਡਣ ਡਿਆ ਅੱਜ। ਸਾਡੀ ਰੀਸ ਨਾਲ ਬਹੁਤ।
ਉਧਰ ਚੰਗੇ ਉਹ ਵੜਤਾ ਜਾ ਓਏ ਜੰਟੀ ਉਹਦਾ। ਵੜਤਾ ਆ। ਉਹ ਤੇ ਭੰਬੜ ਡਾਉਂਦਾ ਮਾਮਾ ਨਲੀ। ਆ ਵੇਖ। ਆ ਮੋਮੜ ਜੀ ਉਹਦੀ। ਆ ਵੀ ਪੱਕਾ ਇੱਧਰ ਪੇਪੇ ਚ ਆ।
ਅੱਜ ਲੁੱਟਣ ਦਾ ਬੜਾ ਫਾਇਦਾ ਜੀ ਅੱਜ।
ਤੁਹਾਡੀਆਂ ਤੇ ਤਿਰਸ਼ਮੀਆਂ ਪੈਲੀਆਂ ਮਾਮਾ, ਇੱਧਰ ਤੁਹਾਡੀਆਂ ਕਿਹੜੀਆਂ ਆ ਗਈਆਂ?
ਝੂਠ ਹੀ ਨਾ ਇਹਦਾ। ਆਹ ਵੇਖੋ, ਖਿੱਚ ਮਾਰੀ ਵੇਖੋ।
ਕਿੱਦਾਂ ਐਂ ਢਿੱਲ ਮਾਰ।
ਖੁੱਲੇ ਖਾਤੇ।
ਐਂ ਢਿੱਲ ਮਾਰ।
ਖੁੱਲੇ ਖਾਤੇ।
ਖੁੱਲੇ ਖਾਤੇ।
ਏਦਾਂ।
ਏਦਾਂ ਢਿੱਲ ਮਾਰੋ।
ਆਹ ਵੇਖੋ।
ਆਇਆ ਲੈਵਲ।
ਆਹ ਸਾਡਾ ਲੈਵਲ।
ਰਾਮ ਰਾਮ ਸੱਬੇ ਭਾਈਆਂ।
ਓਏ ਆ ਡੋਰਾ ਲੀਲਾ ਫੜ ਤੋੜ ਲੈ।
ਛੱਡਣ ਨਹੀਂ ਦੇ।
ਉਹ ਵੇਖੋ ਕਿਤਨਾ ਪਿਆ। ਚਾਚੇ ਨੂੰ ਵੀਡੀਓ ਬਣਾਈ ਆ, ਚਾਚੇ ਨੂੰ ਸੈਂਡ ਕਰੂੰ ਮੈਂ। ਚਾਚੇ ਨੂੰ ਕਹਿਣਾ।
ਆਏ ਉਹ ਕਿੱਥੋਂ ਤੱਕ ਗੁੱਡਾ ਸੀ ਇਹਦਾ, ਵੱਢਿਆ ਗਿਆ, ਡੋਰ ਹੱਥੋਂ ਤੋੜਤੀ ਤੇ ਗੱਟੂ ਉਹਦਾ ਛੱਡਤਾ।
ਚਾਚੇ ਨੂੰ ਕਹਿਣਾ।
ਮੈਂ ਵੇਹਨਾ ਕਿਹੜਾ ਨਹੀਂ ਛੱਡਣ ਦਿਆ ਘਰ ਛੱਡ। ਜੰਟੀ ਓਏ, ਆ ਕਿਹੜਾ ਖਿੱਚਣ ਡਿਆ ਵਾ?
ਉਹ ਪਰੇ ਕਰੀਂ ਡੋਰਾ, ਮਾੜੀ ਜਿਹੀ ਖਿੱਚ ਮਾਰ।
ਗੁੱਡਾ ਠਾਂਹ ਕਰ ਲਾ, ਮੁੜ ਕੇ ਆਖੇਂਗਾ ਵਾ ਡੋਰਾ ਵੱਢਤਾ ਹੱਥੋਂ।
ਮੁੜ ਕੇ ਨਾ ਆਖੀਂ ਹੱਥੋਂ ਵੱਢਤਾ।
ਹੱਥੋਂ ਵੱਢ, ਇਹਨਾਂ ਦੀ ਕੁਛ ਨਹੀਂ, ਹੱਥੋਂ ਵੱਢ ਦੇ।
ਓਏ ਆਓ।
ਪੇਚਾ ਪੇਚਾ ਆ ਸਾਡੀ ਮੋਮੜ ਐ। ਜੋਤ ਵਧਾ ਲਾ ਜੇ ਤੂੰ ਹੀ ਪੂਰਾ ਓਏ।
ਉਹ ਨਹੀਂ, ਆ ਫੱਟੇ ਲੱਦੇ। ਉਹ ਇਹਨਾਂ ਦੀ ਡੋਰਾ ਨਾ ਮਹਾ ਆ ਜੇ ਅੱਗੇ ਨਿਕਲ।
ਓਏ, ਓਏ ਆਪਣੇ ਪਿੰਡ ਵੀ ਲਾ ਦੇ ਕਿਸੇ ਨੇ। ਉਹ ਪੋਸਟਰ ਵੇਖੀ।
ਯਸ ਮੂਸੀਆਂ ਦੇ।
ਓਏ ਨਾ ਵੇਖ।
ਚੱਲ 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 ਚੱਲ, ਵੈਰੀ ਗੁੱਡ। ਹਾਏ ਬਹੁਤ ਥੱਕ। ਹੁਣ ਜਵਾਨਾ ਇਹੋ
ਡੋਰ ਫੜ।
ਨਿਊ ਕੈਮਰਾਮੈਨ ਨਿਊ।
ਛੱਡ ਦੇ ਤੂੰ ਉੱਥੋਂ, ਖਿੱਚ ਲੈਣ ਦੇ, ਖਿੱਚਦਾ ਤੇ ਕੋਈ। ਆ ਚੋਬਰ।
ਮੋਟਰ ਨੱਪੀ ਤੇ ਨਾ ਹੁੰਦਾ ਹੀ ਕੋਈ। ਉਹ ਡੋਰ ਤੇ ਲਾਗੇ ਘਰ।
ਓ ਜੰਟੀ ਵਾਲਾ ਪੇਚਾਂ ਦਾ।
ਆ ਮੁੰਡੇ ਦੀ ਕਹਿੰਦੇ ਡੋਰ ਫੜ ਲਈ ਆ ਚੋਬਰ ਦੀ।
ਆ ਮੈਂ ਆਹ ਪਿੰਨਾ ਕੀਤਾ।
ਜੰਟੀ ਨੀਵੀਂ ਕਰ ਆਪਦੀ ਆ ਗੁੱਡੀ ਜੀ।
ਪਿੰਨਾ ਲੈ ਜਾਓ।
ਤੂੰ ਫੇਰ ਸਿੱਧਾ ਕਰ ਲਿਆ ਈ। ਦੇ ਦੇ ਨੇ ਪ੍ਰਭੂ ਨੇ ਗੱਟੂ ਦੇ ਤੈਨੂੰ ਪਹਿਲਾਂ ਗੁੱਛੀਆਂ ਕਰਦੇ। ਪੈਸਾ ਢਿੱਲ ਤਾਂ ਐਂ ਹੀ ਛੱਡਦੇ ਮੁੰਡੇ ਹੋਣੀ, ਢਿੱਲ ਤਾਂ ਐਂ ਹੀ ਛੱਡਦੇ।
ਰੋਜੋ ਲੈਵਲ।
10 ਮਿੰਟਾਂ ਦੀ ਵੀਡੀਓ।
ਆਹ ਹੀ ਲੈਵਲ ਸਾਡਾ।